ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੋਈ ਹੈ। ਆਓ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ। ਸ਼ਲੋਕ ਮਹਿਲਾ ਪਹਿਲਾ। ਪਹਿਰਾ ਅਗਣ ਹਿਵੈ ਕਰ ਬਾਧਾ, ਭੋਜਨ ਸਾਰ ਕਰਾਈ। ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਇੱਕ ਮਨੁੱਖ ਦੀ ਅਵਸਥਾ ਨੂੰ ਬਿਆਨ ਕੀਤਾ ਗਿਆ ਹੈ। ਪਹਿਰਾ ਅਗਣ, ਮੈਂ ਅੱਗ ਦਾ ਲਿਬਾਸ ਪਹਿਨ ਲਵਾਂ। ਹਿਵੈ ਕਰ ਬਾਧਾ, ਹਿਵੈ ਕੀ ਭਾਵ ਕਿ ਹਿਮ, ਹਿਮ ਤੋਂ ਭਾਵ ਹੈ ਬਰਫ਼। ਬਰਫ਼ ਦੇ ਵਿੱਚ ਮੈਂ ਰਹਿ ਸਕਾਂ, ਸਰੀਰ ਤੇ ਅਗਣ ਦਾ ਲਿਬਾਸ ਪਹਿਨ ਸਕਾਂ। ਹਿਵੈ ਕਰ ਬਾਧਾ, ਬਰਫ਼ ਦੇ ਵਿੱਚ ਮੈਂ ਰਹਿ ਸਕਾਂ। ਭੋਜਨ ਸਾਰ ਕਰਾਈ, ਸਾਰ ਤੋਂ ਭਾਵ ਹੈ ਕਿ ਲੋਹਾ, ਲੋਹੇ ਦਾ ਭੋਜਨ ਵੀ ਕਰ ਸਕਾਂ। ਸਗਲੇ ਦੂਖ ਪਾਣੀ ਕਰ ਪੀਵਾਂ, ਜਿੰਨੇ ਵੀ ਜੀਵਨ ਵਿੱਚ ਦੁੱਖ ਹੋਣ ਸਾਰਿਆਂ ਨੂੰ ਪਾਣੀ ਦੇ ਸਮਾਨ ਸਮਝਾਂ। ਸਗਲੇ ਦੂਖ ਪਾਣੀ ਕਰ ਪੀਵਾਂ, ਧਰਤੀ ਹਾਕ ਚਲਾਈ। ਤੇ ਇੰਨਾ ਮੇਰੇ 'ਚ ਬਲ ਹੋਵੇ, ਇੰਨੀ ਤਾਕਤ ਹੋਵੇ, ਮੈਂ ਸਾਰੀ ਧਰਤੀ ਆਪਣੇ ਹੁਕਮ ਵਿੱਚ ਚਲਾ ਲਵਾਂ। ਤਰ ਤਾਰਾਜੀ ਅੰਬਰ ਤੋਲੀ, ਪਿੱਛੈ ਟੰਕ ਚੜ੍ਹਾਈ। ਸਾਰੀ ਧਰਤੀ ਨੂੰ ਮੈਂ ਪਿੱਛੇ ਇੱਕ ਤਕੜੀ ਦੇ ਵਿੱਚ ਇੱਕ ਛੋਟੇ ਜਿਹੇ ਮਾਸੇ ਧੇਲੇ ਦੇ ਨਾਲ ਤੋਲ ਦੇਵਾਂ। ਏਵੜ ਵੱਡਾ ਮਾਵਾ ਨਹੀਂ, ਸਭਸੈ ਨੱਥ ਚਲਾਈ। ਮੇਰਾ ਸਰੀਰ ਏਡਾ ਵੱਡਾ ਹੋਵੇ, ਕਿਤੇ ਵੀ ਸਮਾ ਨਾ ਸਕੇ। ਏਵੜ ਵੱਡਾ ਵੀ ਮੇਰਾ ਸਰੀਰ ਵੱਧ ਜਾਵੇ, ਮਾਵਾ ਨਹੀਂ, ਕਿਤੇ ਵੀ ਜਿਸ ਨੂੰ ਲੁਕਾਇਆ ਨਾ ਜਾ ਸਕੇ। ਸਭਸੈ ਨੱਥ ਚਲਾਈ, ਸਾਰੇ ਮਨੁੱਖਾਂ ਨੂੰ, ਸਾਰੀ ਕੁਦਰਤ ਨੂੰ ਮੈਂ ਨੱਥ ਪਾ ਕੇ ਚਲਾਉਣ ਜੋਗੀ ਤਾਕਤ ਹੋਵੇ ਮੇਰੇ ਅੰਦਰ। ਏਤਾ ਤਾਣ ਹੋਵੈ ਮਨ ਅੰਦਰ, ਕਰ ਭੀ ਆਖ ਕਰਾਈ। ਇੰਨਾ ਕੁਝ ਹੁੰਦਿਆਂ ਵੀ, ਇੰਨਾ ਬਲ ਹੁੰਦਿਆਂ ਵੀ ਪਾਤਸ਼ਾਹ, ਤੇਰੀ ਨਜ਼ਰ ਤੋਂ ਬਿਨਾਂ ਮੈਂ ਇੱਕ ਤੁੱਛ ਹਾਂ। ਏਤਾ ਤਾਣ ਹੋਵੈ ਮਨ ਅੰਦਰ, ਕਰ ਭੀ ਆਖ ਕਰਾਈ, ਫਿਰ ਵੀ ਸਭ ਕੁਝ ਤੇਰੀ ਰਜ਼ਾ ਚ ਹੈ, ਤੇਰੇ ਹੁਕਮ ਚ ਹੈ। ਜੇਵੜ ਸਾਹਿਬ ਤੇਵੜ ਦਾਤੀ, ਦੇ ਕੈ ਕਰੈ ਰਜਾਈ। ਜਿੰਨੀਆਂ ਦਾਤਾਂ ਤੇਰੇ ਕੋਲ ਨੇ, ਇੰਨੀਆਂ ਵੀ ਦਾਤਾਂ ਤੂੰ ਮੈਨੂੰ ਦੇ ਦੇਵੇਂ, ਤਾਂ ਵੀ ਮੈਂ ਤੇਰੇ ਰਜ਼ਾ ਵਿੱਚ ਚੱਲਣ ਜੋਗਾ ਹੋ ਜਾਵਾਂ, ਭਾਵ ਕਿ ਤੇਰੇ ਚਰਨਾਂ ਨਾਲ ਜੁੜਿਆ ਰਵਾਂ। ਇੱਥੇ ਮਨੁੱਖ ਦੀ ਹੰਕਾਰ ਨੂੰ ਵਿਖਾਇਆ ਗਿਆ ਹੈ। ਆਪਾਂ ਨੂੰ ਛੋਟਾ ਜਿਹਾ ਅਹੁਦਾ ਮਿਲ ਜਾਵੇ ਨਾ, ਆਪਾਂ ਗੁਰੂ ਘਰ ਆਉਣਾ ਛੱਡ ਦਿੰਦੇ ਹਾਂ।
ਕਹਿ ਦਿੰਦੇ ਹਾਂ ਸਾਨੂੰ ਲੋੜ ਨਹੀਂ, ਦਿੱਤਾ ਵਾਹਿਗੁਰੂ ਨੇ, ਸਭ ਕੁਝ ਚੱਲ ਰਿਹਾ ਹੈ। ਮਾਇਆ ਮਿਲ ਜਾਵੇ, ਰਿਜ਼ਕ ਮਿਲ ਜਾਵੇ, ਉਹ ਦੇਣ ਵਾਲੇ ਨੂੰ ਜੇ ਕੋਈ ਦਾਤ ਮਿਲ ਜਾਵੇ, ਉਹ ਦੇਣ ਵਾਲੇ ਨੂੰ ਭੁੱਲ ਜਾਂਦੇ ਹਾਂ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੀ ਸੋਚ ਤੋਂ ਉੱਤੇ ਦੀਆਂ ਗੱਲਾਂ ਕਰਕੇ ਵੀ ਕਹਿ ਦਿੱਤਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹਦੇ ਹੁਕਮ 'ਚ ਧਰਤੀ ਚੱਲੇ, ਜਿਹੜਾ ਅਗਨ ਦਾ ਲਿਬਾਸ ਵੀ ਪਹਿਨ ਸਕਦਾ ਹੋਵੇ, ਇੰਨਾ ਕੁਝ ਹੋਵੇ ਤਾਂ ਵੀ ਤੇਰੀ ਨਜ਼ਰ ਤੋਂ ਬਿਨਾਂ ਤੁੱਛ ਹਾਂ। ਨਾਨਕ ਨਦਰ ਕਰੇ ਜਿਸ ਉੱਪਰ ਸੱਚ ਨਾਮ ਵਡਿਆਈ। ਤੇਰੀ ਨਜ਼ਰ ਜਿਸ ਉੱਤੇ ਹੋ ਜਾਵੇ, ਉਹਦੇ ਕੋਲ ਹੀ ਸਭ ਵਡਿਆਈਆਂ ਨੇ, ਉਹੀ ਧੰਨਤਾ ਦੇ ਯੋਗ ਹੈ। ਮਹਿਲਾ ਦੂਜਾ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਇਸ ਸ਼ਬਦ ਦੇ ਅੱਗੇ ਸਮਝਾਉਂਦੇ ਨੇ, ਆਖਣ ਆਖ ਨਾ ਰਜੀਆਂ, ਸੁਣ ਨਾ ਰਜੇ ਕੰਨ। ਆਖਣ ਆਖ ਨਾ ਰਜੀਆਂ, ਇਹ ਸਾਡੀ ਜੀਵਾ ਕਦੇ ਵੀ ਬੋਲਦੀ ਥੱਕਦੀ ਨਹੀਂ, ਸਾਰੀ ਉਮਰ ਬੋਲਦੀ ਰਹਿੰਦੀ ਹੈ, ਚੁਗਲੀ ਬੋਲਦੀ ਰਹਿੰਦੀ ਹੈ, ਨਿੰਦਿਆ ਬੋਲਦੀ ਰਹਿੰਦੀ ਹੈ। ਆਖਣ ਆਖ ਨਾ ਰਜੀਆਂ, ਸੁਣ ਨਾ ਰਜੇ ਕੰਨ। ਤੇ ਸਾਡੇ ਕੰਨ ਇਹ ਸਵਾਦ ਲੈਣੇ, ਕੰਨਾਂ ਦਾ ਰਸ ਲੈਣਾ, ਸਾਰੀ ਉਮਰ ਹੀ ਸੁਣਦੇ ਰਹਿੰਦੇ ਨੇ। ਅੱਖੀਂ ਦੇਖ ਨਾ ਰਜੀਆਂ, ਗੁਣ ਗਾਹਕ ਇਕ ਵੰਨ। ਤੇ ਇਹ ਅੱਖਾਂ ਹਰ ਵੇਲੇ ਰੰਗ ਤਮਾਸ਼ਿਆਂ ਨੂੰ ਵੇਖ ਰਹੀਆਂ ਨੇ। ਤੇ ਹਰੇਕ ਅੰਗ ਨੂੰ ਆਪੋ ਆਪਣਾ ਰਸ ਹੈ। ਕੰਨ ਨੂੰ ਸੁਣਨ ਦਾ ਰਸ ਹੈ, ਜੀਭਾਂ ਨੂੰ ਬੋਲਣ ਦਾ ਹੈ, ਅੱਖਾਂ ਨੂੰ ਵੇਖਣ ਦਾ ਹੈ। ਇਹ ਸਰੀਰ ਇਹਨਾਂ ਦੇ ਵਿੱਚ ਹੀ ਗਲਤਾਨ ਹੁੰਦਾ ਜਾ ਰਿਹਾ ਹੈ। ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ। ਤੇ ਇਸ ਜਿਹੜੀ ਮਨੁੱਖ ਦੀ ਭੁੱਖ ਹੈ, ਪੇਟ ਦੀ ਪੂਰਤੀ ਪਦਾਰਥ ਖਾਣ ਦੇ ਨਾਲ, ਅੰਨ ਗ੍ਰਹਿਣ ਕਰਨ ਦੇ ਨਾਲ ਮੁੱਕ ਜਾਂਦੀ ਹੈ। ਜਿਹੜੀ ਮਨੁੱਖ ਦੀ ਵਾਸ਼ਨਾ ਦੀ ਭੁੱਖ ਹੈ, ਉਹ ਗੱਲਾਂ ਦੇ ਨਾਲ ਨਹੀਂ ਮੁੱਕਦੀ। ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ। ਸਿਰਫ ਗੱਲਾਂ ਦੇ ਨਾਲ, ਬਾਹਰਲੇ ਵਿਖਾਵੇ ਦੇ ਨਾਲ ਇਹ ਅੰਦਰਲੀ ਭੁੱਖ, ਅੰਦਰਲੀ ਵਾਸ਼ਨਾ ਮੁਕਾਈ ਨਹੀਂ ਜਾ ਸਕਦੀ। ਨਾਨਕ ਭੁੱਖਾ ਤਾਂ ਰਜੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਭੁੱਖਾ ਤਾਂ ਰਜਦਾ ਹੈ। ਨਾਨਕ ਭੁੱਖਾ ਤਾਂ ਰਜੈ, ਜਾਂ ਗੁਣ ਕੈ ਗੁਣੀ ਸਮਾਏ। ਉਹਦੇ ਗੁਣਾਂ ਨੂੰ ਕਹਿੰਦਾ ਰਵੇ, ਭਾਵ ਕਿ ਸਿਮਰਨ 'ਚ ਲੱਗ ਜਾਵੇ, ਸੇਵਾ ਵਿੱਚ ਲੱਗ ਜਾਏ। ਗੁਣ ਕੈ ਗੁਣੀ ਸਮਾਏ, ਉਹਦੇ ਗੁਣਾਂ ਦੇ ਵਿੱਚ ਆਪਣੇ ਜੀਵਨ ਨੂੰ ਢਾਲ ਲਵੇ, ਤਾਂ ਮਨੁੱਖ ਦੀ ਵਾਸਨਾ, ਮਨੁੱਖ ਦੀ ਭੁੱਖ ਮੁੱਕ ਜਾਂਦੀ ਹੈ। ਪੌੜੀ। ਵਿਣ ਸੱਚੇ ਸਭ ਕੂੜ, ਕੂੜ ਕਮਾਈਐ। ਨਾਮ ਤੋਂ ਬਿਨਾ ਜਿੰਨਾ ਵੀ ਆਪਾਂ ਰਿਜ਼ਕ ਇਕੱਠਾ ਕਰ ਰਹੇ ਹਾਂ, ਪਦਾਰਥ ਇਕੱਠੇ ਕਰ ਰਹੇ ਹਾਂ, ਇਹ ਸਿਰਫ ਕੂੜ ਹੈ। ਸਿਰਫ ਸਰੀਰਕ ਲੋੜਾਂ ਨੇ, ਆਤਮਿਕ ਲੋੜ ਨਹੀਂ। ਆਤਮਿਕ ਲੋੜ ਹੈ ਨਾਮ। ਵਿਣ ਸੱਚੇ ਸਭ ਕੂੜ ਹੈ, ਕੂੜ ਕਮਾਈਐ। ਕੂੜ ਦੇ ਇਕੱਠੇ ਕਰੀ ਜਾ ਰਹੇ ਹਾਂ, ਵਿਣ ਸੱਚੇ ਕੁੜਿਆਰ ਬੰਨ ਚਲਾਈਐ। ਉਸ ਦੇਣ ਵਾਲੇ ਮਾਲਕ ਨੂੰ ਭੁੱਲ ਕੇ, ਜੀਵਨ ਦੇਣ ਵਾਲੇ ਨੂੰ ਭੁੱਲ ਕੇ ਕੁੜਿਆਰ ਝੂਠ ਦੀਆਂ ਪੰਡਾਂ ਹੀ ਬੰਨ੍ਹ ਕੇ ਇੱਥੋਂ ਚਲੇ ਜਾਂਦੇ ਆ। ਵਿਣ ਸੱਚੇ ਤਨ ਛਾਰ ਛਾਰ ਰਲਾਈਐ। ਉਹ ਸੱਚੇ ਤੋਂ ਬਿਨਾ ਇਸ ਵਡਮੁੱਲੇ ਸਰੀਰ ਨੂੰ, ਵਡਮੁੱਲੇ ਜੀਵਨ ਨੂੰ ਮਿੱਟੀ ਵਿੱਚ ਰਲਾ ਲੈਂਦੇ ਆ। ਵਿਣ ਸੱਚੇ ਸਭ ਭੁੱਖ ਜਿ ਪੈਜੈ ਖਾਈਐ। ਪਰਮਾਤਮਾ ਤੋਂ ਟੁੱਟ ਜਿੰਨੇ ਵੀ ਪਦਾਰਥ ਮਰਜ਼ੀ ਖਾ ਲਈਏ, ਸਾਡੀ ਭੁੱਖ ਨਹੀਂ ਮੁੱਕ ਸਕਦੀ। ਵਿਣ ਸੱਚੇ ਦਰਬਾਰ ਕੂੜ ਨਾ ਪਾਈਐ। ਤੇ ਕੂੜ ਦੇ ਜ਼ਰੀਏ ਸੱਚੇ ਦਰਬਾਰ ਨੂੰ ਹਾਸਲ ਆਪਾਂ ਨਹੀਂ ਕਰ ਸਕਦੇ। ਕੂੜਾ ਲਾਲਚ ਲਗ ਮਹਿਲ ਖੁਆਈਐ। ਇਸ ਸੰਸਾਰ ਦੇ ਵਿੱਚ ਲਾਲਚ ਵਿੱਚ ਲੱਗ ਜਾਣਾ, ਪਦਾਰਥਾਂ ਵਿੱਚ ਲੱਗੇ ਰਹਿਣਾ, ਹਰ ਵੇਲੇ ਮੇਰੇ ਮੇਰੇ ਕਰਦੇ ਰਹਿਣਾ, ਇਹ ਸਭ ਕੂੜ ਹੈ। ਕੂੜਾ ਲਾਲਚ ਲਗ ਮਹਿਲ ਖੁਆਈਐ। ਅਸੀਂ ਆਪਣੇ ਅਸਲ ਅਸਤੂਲ ਤੋਂ ਗਵਾਚ ਜਾਂਦੇ ਹਾਂ, ਭੁੱਲ ਜਾਂਦੇ ਹਾਂ। ਸਭ ਜਗ ਠਗਿਓ ਠੱਗ ਆਈਐ ਜਾਈਐ। ਇਹ ਸਾਰਾ ਜਗ ਮਾਇਆ ਦੇ ਵਿੱਚ ਠੱਗਿਆ ਪਿਆ ਹੈ। ਠੱਗ ਵਿੱਚ ਹੀ ਮਨੁੱਖ ਆਉਂਦਾ ਹੈ, ਠੱਗ ਵਿੱਚ ਹੀ, ਭਾਵ ਕਿ ਵਿਕਾਰਾਂ ਵਿੱਚ ਹੀ ਚਲਾ ਜਾਂਦਾ ਹੈ। ਤਨ ਮੈਂ ਤ੍ਰਿਸ਼ਨਾ ਅੱਗ, ਇਸ ਸਰੀਰ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਤ੍ਰਿਸ਼ਨਾ ਦੀ ਭੁੱਖ ਹੈ। ਹਰ ਵੇਲੇ ਮਨੁੱਖ ਨੂੰ ਮੇਰੇ ਮੇਰੇ ਵਾਸ਼ਨਾ ਲੱਗੀ ਰਹਿੰਦੀ ਹੈ। ਤਨ ਮੈਂ, ਇਹ ਤਨ ਦੇ ਵਿੱਚ ਤ੍ਰਿਸ਼ਨਾ ਅੱਗ, ਤ੍ਰਿਸ਼ਨਾ ਦੀ ਅੱਗ ਹੈ। ਸ਼ਬਦ ਬੁਝਾਈਐ, ਉਸ ਅੱਗ ਨੂੰ ਸ਼ਬਦ ਦੇ ਨਾਲ ਆਪਾਂ ਬੁਝਾ ਲਈਏ। ਗੁਰਬਾਣੀ ਇਸ ਮਨ ਦੇ ਅੰਦਰ ਇੱਕ ਸਬਰ ਬਖਸ਼ੇ। ਜੇ ਮਨੁੱਖ ਨੂੰ ਸਬਰ ਆ ਗਿਆ, ਫਿਰ ਸਭ ਕੁਝ ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ। ਸਬਰ ਦੇ ਨਾਲ ਨਿਮਰਤਾ ਆਉਂਦੀ ਹੈ।